ਤਾਂ ਤੁਸੀਂ ਦੇਖ ਸਕਦੇ ਹੋ ਮਿੱਟੀ ਅਜੇ ਵੀ ਅੰਦਰ ਜਿਹੜੀ ਉਹ ਜੰਮੀ ਹੋਈ ਹੈ। ਸੋ ਇਹ ਪਰਿਵਾਰ ਜਿਹੜਾ ਘਰ ਦੇ ਵਿੱਚ ਇੱਕ ਔਰਤ, ਇੱਕ ਉਹਦੀ ਧੀ ਤੇ ਦੋ ਬੱਚੇ ਰਹਿੰਦੇ ਆ। ਪਤੀ ਦਾ ਸਾਇਆ ਜਿਹੜਾ ਉਹ ਸਿਰ ਤੇ ਨਹੀਂ ਹੈਗਾ। ਇਹ ਦੋ ਹੀ ਅੰਦਰ ਸੀਗੇ, ਇੱਕ ਅੰਦਰ ਦੀ ਤਾਂ ਛੱਤ ਡਿੱਗ ਗਈ ਔਰ ਦੂਜੇ ਤੇ ਟੀਨਾਂ ਪਾਈਆਂ ਨੇ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ। ਇਧਰ ਥੋੜਾ ਬੜਾ ਸਮਾਨ ਜਿਹੜਾ ਆ ਉਹ ਭੈਣ ਨੇ ਇੱਧਰ ਰੱਖਿਆ, ਕਿਉਂਕਿ ਘਰ ਵਾਲੇ ਦੀ ਡੈਥ ਹੋ ਗਈ ਸੀਗੀ, ਘਰ ਵਾਲੇ ਐਕਸਪਾਇਰ ਹੋ ਗਏ 4-5 ਸਾਲ ਪਹਿਲਾਂ। ਤਾਂ ਇੱਕ ਹੀ ਅੰਦਰ ਇੱਥੇ ਵੀ ਟੀਨਾਂ ਪਈਆਂ ਨੇ ਮੇਰੇ ਵੀਰੋ। ਉਹ ਜਿਹੜਾ ਅੰਦਰ ਹੈ ਉਹ ਬਾਲਿਆਂ ਵਾਲੀ ਛੱਤ ਡਿੱਗ ਗਈ ਪਾਣੀ ਦੇ ਕਰਕੇ, ਤੇ ਇੱਧਰ ਆ ਟੀਨਾਂ, ਇੱਧਰ ਹੀ ਸਮਾਨ, ਇੱਧਰ ਹੀ ਆ ਚੁੱਲ੍ਹਾ ਚੰਕਾ ਜਿਹੜਾ ਭੈਣ ਨੇ ਉਹ ਰੱਖਿਆ ਹੋਇਆ। ਤਾਂ ਗੱਲਬਾਤ ਕਰਾਂਗੇ, ਬਹੁਤ ਘਰ ਦੇ ਮਾੜੇ ਹਾਲਾਤ ਨੇ। ਇਹ ਤਸਵੀਰਾਂ, ਉਹ ਬਾਥਰੂਮ ਹੈ, ਉਹਦੇ ਵਿੱਚ ਵੀ ਗਾਰ ਜੰਮੀ ਹੈ, ਸਾਰੀ ਗਾਰ ਬਾਹਰ ਕੱਢੀ ਹੋਈ ਹੈ। ਉਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ, ਤਰਪਾਲ ਪਾ ਕੇ ਤੇ ਆ ਸਮਾਨ ਜਿਹੜਾ ਲੀੜਾ ਕੱਪੜਾ ਸਾਰਾ ਸੀ ਉਹ ਬਾਹਰ ਕੱਢਿਆ ਹੋਇਆ। ਗੱਲਬਾਤ ਕਰਦੇ ਹਾਂ, ਭੈਣ ਹੁਣੀ ਸਾਡੇ ਨਾਲ ਮੌਜੂਦ ਨੇ। ਭੈਣ, ਕੀ ਨਾਮ ਹੈ?
ਮੇਰਾ ਨਾਮ ਪ੍ਰਿੰਕਾ ਆ ਔਰ ਮੇਰੇ ਹਸਬੈਂਡ ਦੀ ਡੈਥ ਹੋ ਗਈ, 3 ਸਾਲ ਹੋ ਗਿਆ, ਚੌਥਾ ਸਾਲ ਲੱਗੇ ਦਾ। ਔਰ ਪਾਣੀ ਆਇਆ, ਮੇਰਾ ਛੱਤ ਵੀ ਡਿੱਗ ਗਿਆ, ਬੱਚੇ ਆ ਮੇਰੇ ਤਿੰਨ, ਤੇ ਇਹਦੇ ਕਰਕੇ ਬਹੁਤ ਮੁਸ਼ਕਲ ਹੈ ਹਾਲਾਤ ਆ ਮੇਰੇ। ਤੇ ਥੋੜੀ ਮੇਰੀ ਹੈਲਪ ਕੀਤੀ ਜਾਏ, ਮੇਰਾ ਅੰਦਰ ਵੜਨ ਨੂੰ ਥੋੜਾ, ਬੱਚੇ ਆਪਣੇ ਅੰਦਰ ਬਾੜਾਂ, ਇਸ ਕਰਕੇ ਮੈਨੂੰ ਥੋੜੀ ਹੈਲਪ ਕਰਾਓ।
ਕਿੰਨੇ, ਇੱਕ ਬੇਟੀ ਹੈ ਤੇ ਦੋ ਬੱਚੇ ਨੇ?
ਬੇਟੀ ਹੈ, ਦੋ ਬੇਟੇ ਆ ਤੇ ਉਹ ਪੜ੍ਹੇ ਕਰਦੇ ਆ। ਛੋਟਾ ਬੇਟਾ ਆ 3 ਕੁ ਸਾਲ ਦਾ।
ਤੇ ਕਿੱਦਾਂ ਤੁਸੀਂ ਕਹਿ ਰਹੇ ਹਸਬੈਂਡ ਦੀ ਵੀ ਡੈਥ ਹੋ ਗਈ ਸੀਗੀ ਹਨਾ 4-5 ਸਾਲ ਪਹਿਲਾਂ, ਤਾਂ ਕਿੱਦਾਂ ਘਰ ਦਾ ਗੁਜ਼ਾਰਾ ਕਿੱਦਾਂ ਚੱਲ ਰਿਹਾ?
ਗੁਜ਼ਾਰਾ ਏਦਾਂ ਹੀ, ਗਏ ਤੇ ਕੰਮ ਕੁਮ ਕਰਕੇ, ਔਰ ਘਰ ਦੇ ਆ, ਪੇਕੇ ਆ, ਉਹ ਥੋੜੀ ਬਹੁਤੀ ਭੈਣ ਭਰਾ ਹੈਲਪ ਕਰ ਦਿੰਦੇ ਆ। ਹੈਲਪ ਕਰਕੇ ਉਹਨਾਂ ਥੋੜੀ ਮੋਟਰ ਲਵਾਈ, ਉਹ ਵੀ ਸੜ ਗਈ ਹੈ ਮੇਰੀ। ਫਰਿੱਜ ਵੀ, ਸਾਰਾ ਕੁਝ ਖਰਾਬ ਹੋ ਗਿਆ ਸਮਾਨ ਮੇਰਾ।
ਅੱਛਾ, ਜਦੋਂ ਪਾਣੀ ਆਇਆ ਉਦੋਂ ਘਰੇ ਸੀਗੇ, ਇੱਥੇ ਮੌਜੂਦ ਸੀ?
ਜੀ, ਮੌਜੂਦ ਹੀ ਸੀ।
ਕਿੰਨੇ ਕੁ ਵਜੇ ਪਾਣੀ ਆਇਆ? ਰਾਤ ਆਇਆ?
ਰਾਤ ਪਾਣੀ, ਹਾਂਜੀ, ਆਇਆ ਸੀ ਤੇ ਬਹੁਤ ਮੁਸ਼ਕਲ ਹਾਲਾਤ ਸੀ, ਪਾਣੀ ਦੇ ਵਿੱਚੋਂ ਨਿਕਲ ਕੇ ਗਏ ਅਸੀਂ, ਛੱਤ ਡਿੱਗ ਗਿਆ ਸੀ ਉੱਧਰਲਾ, ਸਾਰਾ ਸਮਾਨ ਟੁੱਟ ਗਿਆ ਮੇਰਾ।
ਅੱਛਾ, ਇੱਧਰ ਕੋਈ ਸੁੱਤਾ ਤਾਂ ਨਹੀਂ? ਇੱਧਰੋਂ ਬਚਾਅ ਹੋ ਗਿਆ ਕਿਤੇ?
ਬਚਾ ਇੱਧਰ ਹੀ ਅਸੀਂ ਬੜੇ ਦੇ ਤੇ ਉਧਰ ਨਹੀਂ ਗਏ, ਛੱਤ ਉੱਤੇ ਡਿੱਗ ਗਿਆ ਆ, ਤੇ ਇਹਦੇ ਕਰਕੇ ਥੋੜੀ ਜਿਹੀ ਹੈਲਪ ਕੀਤੀ ਜਾਏ ਮੇਰੀ।
ਅੱਛਾ, ਇਹ ਬੇਟੀ, ਬੇਟੀ ਕੀ ਨਾਮ ਹੈ?
ਤਾਨੀਆ।
ਠੀਕ ਹੈ, ਪੜ੍ਹਦੇ ਹੋ ਸਕੂਲ ਜਾਂਦੇ?
10th class.
ਅੱਛਾ, ਤਾਂ ਤੁਸੀਂ ਵੀ ਮੌਜੂਦ ਸੀਗੇ ਘਰੇ ਜਦੋਂ ਪਾਣੀ ਆਇਆ?
ਜੀ।
ਤਾਂ ਹੁਣ ਕੀ ਲੱਗਦਾ, ਇੱਕ ਹੁੰਦਾ ਨਾ ਕਿ ਸੁਪਨਾ ਯਾਰ ਸਾਡਾ ਘਰ ਸੋਹਣਾ ਹੈ, ਵਧੀਆ ਹੋਵੇ, ਪਰ ਪਾਣੀ ਨੇ ਇਹ ਸਾਰਾ ਕੁਝ ਖਰਾਬ ਕਰਤਾ, ਦੁੱਖ ਲੱਗਦਾ ਹੈ?
ਦੁੱਖ ਤੇ ਲੱਗਦਾ ਹੀ ਹੈ। ਮਾਲੀ ਨੁਕਸਾਨ ਹੋਇਆ ਹੈ, ਚਲੋ ਸ਼ੁਕਰ ਹੈ ਜਾਨੀ ਨਹੀਂ ਹੋਇਆ ਤਾਂ ਵਧੀਆ।
ਚਲੋ, ਧੀ ਫਿਰ ਵੀ ਕਹਿ ਰਹੀ ਹੈ ਕਿ ਚਲੋ ਮਾਲੀ ਨੁਕਸਾਨ ਹੋ ਗਿਆ, ਸ਼ੁਕਰ ਹੈ ਜਾਨੀ ਨਹੀਂ ਹੋਇਆ। ਇਹ ਧੀ ਕਹਿ। ਤੇ ਫਿਰ ਜਿਹੜੇ ਛੋਟੇ ਬ੍ਰਦਰ ਸੀ ਉਹਨਾਂ ਨੂੰ ਕਿੱਥੇ ਛੱਡ ਕੇ ਆਏ?
ਉਹਨਾਂ ਨਾਨਕੇ।
ਨਹੀਂ, ਨਾਨਕੇ ਛੱਡ ਆਏ, ਫਿਰ ਘਰੋਂ ਚੱਲ ਗਏ ਨਾ, ਤੇ ਉਹਨਾਂ ਬੱਚਿਆਂ ਨੂੰ ਉੱਥੇ ਛੱਡ ਆਏ, ਉਹ ਛੋਟੇ ਆ ਨਾ ਬੱਚੇ।
ਅੱਛਾ, ਛੋਟੇ ਕਿੰਨੇ ਕਿੰਨੇ ਸਾਲ ਦੇ?
ਇੱਕ 3 ਸਾਲ ਦਾ, ਇੱਕ ਵੱਡਾ ਹੈ, ਉਹਨੂੰ ਛੱਡ ਆਏ ਸੀ ਨਾਨਕੇ।
ਤੇ ਇਹ ਗੁਜ਼ਾਰਾ ਪਾਣੀ ਕਿੱਦਾਂ, ਘਰਾਂ 'ਚ ਕੰਮ ਕਰਕੇ ਫਿਰ ਚਲਾਉਂਦੇ ਹੋ?
ਜੀ।
ਬੱਚਿਆਂ ਦੀਆਂ ਫੀਸਾਂ ਵਗੈਰਾ ਵੀ ਇਦਾਂ ਹੀ?
ਜੀ, ਭੈਣ ਭਰਾ ਥੋੜਾ ਬਹੁਤਾ ਸਾਥ ਦਿੰਦੇ ਆ।
ਅੱਛਾ, ਭੈਣ ਭਰਾ ਸਾਥ।
ਜੀ।
ਠੀਕ।
ਇਹਦੇ ਕਰਕੇ ਗੁਜ਼ਾਰਾ ਉਹ ਵੀ ਬੜੀ ਮੁਸ਼ਕਲ ਕਰੇ ਤੇ ਹੁਣ ਇਹ ਪੈ ਗਿਆ, ਛੱਤ ਡਿੱਗ ਗਿਆ
ਤੇ ਇਹ ਆ ਲੀੜਾ ਲੱਤਾ ਸਾਰਾ ਭਿੱਜ ਗਿਆ ਸੀ?
ਹਾਂਜੀ, ਹਾਂਜੀ, ਸਾਰਾ ਸਮਾਨ ਹੀ ਨੁਕਸਾਨ ਹੀ ਹੋ ਗਿਆ, ਸਾਰੇ ਮੰਜੇ ਟੁੱਟ ਗਏ, ਸਾਰਾ ਰਸੋਈ, ਸਾਰਾ ਕੁਝ ਟੁੱਟ ਗਿਆ। ਮੋਟਰ ਵਗੈਰਾ ਲਵਾ ਕੇ ਦਿੱਤੀ ਭੈਣ ਭਰਾਵਾਂ ਨੂੰ, ਉਹ ਵੀ ਸੜ ਗਈ ਹੈ ਮੇਰੀ, ਫਰਿੱਜ ਵੀ ਸੜ ਗਈ, ਕੁਛ ਨਹੀਂ ਰਿਹਾ ਮੇਰਾ।
ਇੱਧਰ ਕੀ, ਇੱਧਰ ਆ ਰਸੋਈ ਸੀਗੀ?
ਜੀ, ਏਦਾਂ ਹੀ ਸਮਾਨ ਸਮੂਨ ਰੱਖੇ ਦਾ ਰਸੋਈ
ਅੱਛਾ, ਉਹ ਸਮਾਨ ਵਗੈਰਾ ਇੱਧਰ ਰੱਖ ਲਿਆ। ਠੀਕ ਹੈ। ਤਾਂ ਜਦੋਂ ਹੁੰਦਾ ਨਹੀਂ ਹੈ ਕਿ ਜਦੋਂ ਹੁਣ ਇਹ ਦੇਖਦੇ ਹੋ ਘਰ ਦੇ ਹਾਲਾਤ ਤਾਂ ਕੋਈ ਰੋਣਾ ਆਉਂਦਾ ਹੈ?
ਰੋਣ ਤੇ ਆਂਦਾ ਨਾ, ਹੁਣ ਕੀ ਕਰ ਸਕਨੇ, ਨਾ ਸਿਰ ਤੇ ਘਰ ਵਾਲਾ ਹੋਏ ਤੇ ਬੰਦਾ ਕਰਦਾ ਹੀ ਹੈ। ਸਿਰ ਘਰ ਤੇ ਨਹੀਂ ਆਓ। 3 ਸਾਲ ਹੋ ਗਏ ਆ, ਚੌਥਾ ਸਾਲ ਲੱਗੇ ਦਾ, ਕੋਈ ਮੈਨੂੰ 10 ਰੁਪਏ ਦੀ ਆਸ ਨਹੀਂ ਹੈ ਕਿਸੇ ਕੋਲ।
ਉਮੀਦ ਹੈਗੀ ਹੈ ਕਿ ਹੁਣ ਫਿਰ ਸਾਡਾ ਪਹਿਲਾਂ ਵਾਂਗੂ ਘਰ ਬਣੂ?
ਹੈਗੀ ਹੈ। ਪੂਰੀ ਹੈ ਉਮੀਦ।
ਚਲੋ, ਭੈਣ ਭਰਾ ਤੁਹਾਡੇ ਵਰਗੇ ਸਾਥ ਦੇਣ ਤੇ ਫਿਰ ਤੇ ਉਮੀਦ ਹੈਗੀ ਹੈ ਇਹਦੇ ਕਰਕੇ।
ਤਾਂ ਬਿਲਕੁਲ ਬਾਈ, ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਦੋ ਬੱਚੇ ਨੇ ਇਹਨਾਂ ਦੇ, ਇੱਕ ਇਹ ਬੇਟੀ ਹੈ ਔਰ ਪਤੀ ਦਾ ਸਾਇਆ ਨਹੀਂ ਹੈ ਸਿਰ ਤੇ, ਕਿਉਂਕਿ 3-4 ਸਾਲ ਪਹਿਲਾਂ ਕਹਿੰਦੇ ਕਿ ਉਹਨਾਂ ਦੀ ਡੈਥ ਹੋ ਗਈ ਔਰ ਘਰ ਦੇ ਵਿੱਚ ਕਿਸੇ ਦੇ ਕੰਮ ਕਰਕੇ ਤੇ ਇਦਾਂ ਗੁਜ਼ਾਰਾ ਪਾਣੀ ਜਿਹੜਾ ਉਹ ਚੱਲਦਾ ਹੈ। ਸੋ ਮੇਰੇ ਨਾਲ ਇਸ ਪਿੰਡ ਦੇ ਮਕੌੜੇ ਦੇ ਸਾਬਕਾ ਸਰਪੰਚ ਵੀ ਨੇ ਔਰ ਸਮਾਜ ਸੇਵੀ ਨੇ, ਕੰਮ ਕਰ ਰਹੇ ਨੇ, ਮੋਨੂ ਜੀ ਮੇਰੇ ਨਾਲ ਨੇ। ਸੋ ਇਹਨਾਂ ਦੇ ਨਾਲ ਸਾਡਾ ਸੰਪਰਕ ਹੋਇਆ ਤਾਂ ਇਹਨਾਂ ਕਿਹਾ ਕਿ ਇਹ ਘਰ ਦੇ ਬਹੁਤ ਹਾਲਾਤ ਮਾੜੇ ਨੇ। ਤਾਂ ਮੋਨੂ ਬਾਈ, ਵਾਕਿਆ ਅਸੀਂ ਦੇਖ ਰਹੇ ਹਾਂ ਤਸਵੀਰਾਂ ਦੇ ਵਿੱਚ, ਹਨਾ, ਜਿਵੇਂ ਲੇਡੀ ਦੇ ਪਤੀ ਦਾ ਸਾਇਆ ਵੀ ਨਹੀਂ ਹੈਗਾ ਸਿਰ ਤੇ ਔਰ ਘਰ ਵੀ ਸਾਰਾ ਜਿਹੜਾ ਆ ਉਹ ਬਰਬਾਦ ਹੋ ਚੁੱਕਿਆ ਹੈ, ਹਨਾ। ਚੰਗੇ ਚੰਗੇ ਲੋਕ ਇਹਦੀ ਮਾਰ ਨਹੀਂ ਝੱਲ ਸਕਦੇ, ਤਾਂ ਫਿਰ ਗਰੀਬ ਪਰਿਵਾਰ ਸੀ, ਹਨਾ।
ਬਹੁਤ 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 ਗਰੀਬ ਪਰਿਵਾਰ ਹੈ ਜੀ ਇਹ। ਇਹਨਾਂ ਦੇ ਪਤੀ ਦੀ 4 ਸਾਲ ਪਹਿਲੇ ਡੈਥ ਹੋ ਗਈ ਦੀ ਹੈ ਜੀ। ਬਾਕੀ ਬਹੁਤ ਮੁਸ਼ਕਲ ਨਾਲ ਆਪਣਾ ਗੁਜ਼ਾਰਾ ਕਰ ਰਹੇ ਸੀ ਇਹ, ਘਰਾਂ 'ਚ ਕੰਮ ਕਰਕੇ ਜਾਂ ਕੁਛ ਇਹਦੇ ਪੇਕੇ ਮਦਦ ਕਰ ਦਿੰਦੇ ਆ, ਥੋੜ੍ਹਾ ਬਹੁਤ ਪਿੰਡੋਂ ਵੀ ਕਰ ਦਿੰਦੇ ਆ ਮਦਦ ਜੀ। ਤੇ ਹੁਣ ਤੇ ਮਕਾਨ ਵੀ ਢੱਠ ਗਿਆ, ਕੱਪੜਾ ਲੀੜਾ ਵੀ ਸਾਰਾ ਖਤਮ ਹੋ ਗਿਆ ਜੀ, ਬਹੁਤ ਔਖਾ ਹੋ ਗਿਆ ਜੀ। ਇਹ ਬਹੁਤ ਤਬਾਹੀ ਮਚੀ ਹੈ ਇਸ ਪਾਣੀ ਨਾਲ। 88 ਨਾਲ ਵੀ ਬਹੁਤ ਜ਼ਿਆਦਾ ਵੱਧ ਪਾਣੀ ਆਇਆ ਜੀ। ਹੁਣੇ ਹੁਣੇ ਸਾਡੇ ਨਾ ਇੱਕ ਪਰਿਵਾਰ ਹੁਣੇ ਮਕਾਨ ਬਣਾਇਆ ਸੀਗਾ ਉਹਨਾਂ ਨੇ ਦੋ ਮੰਜ਼ਲੀ। ਉਹ ਮੁੰਡਾ ਢਾਬੇ ਤੇ ਕੰਮ ਕਰਦਾ ਜੀ, ਉਹਦਾ ਵੀ ਲੈਂਟਰ ਜਿਹੜਾ ਬਹਿ ਗਿਆ, ਮਤਲਬ ਇੱਕ ਸਾਈਡ ਨੂੰ 3-4 ਇੰਚੀ ਟੇਢਾ ਹੋ ਗਿਆ ਜੀ ਮਕਾਨ। ਤੇ ਉਹ ਆਪਣਾ ਪਿੰਡ ਖਾਲੀ ਕਰਕੇ ਕਿਤੇ ਹੋਰ ਕਿਰਾਏ ਤੇ ਮਕਾਨ ਲਿਆ ਜੀ ਉਹਨਾਂ ਨੇ। ਤੇ ਹੁਣ ਇਹ ਤੁਹਾਡੇ ਆਉਣ ਤੋਂ 10 ਮਿੰਟ ਪਹਿਲੇ ਉਹ ਮਕਾਨ ਸ਼ਿਫਟ ਕਰਕੇ ਗਏ ਆਪਣਾ ਸਮਾਨ ਸਮੂਨ ਲੱਦ ਕੇ। ਬਹੁਤ ਮਾੜੇ ਹਾਲਤ ਆ ਜੀ ਇੱਥੋਂ ਦੇ।
ਕਿਉਂਕਿ ਤੁਹਾਡੇ ਰਾਵੀ ਬਿਲਕੁਲ ਨਜ਼ਦੀਕ ਆ, 1-1.5 ਕਿਲੋਮੀਟਰ ਤੇ, ਤਾਂ ਕਿੰਨੀ ਕੁ ਮਾਰ ਪੈਂਦੀ ਇੱਧਰ? ਮੈਨੂੰ ਲੱਗਦਾ ਸਭ ਤੋਂ ਪਹਿਲਾਂ ਪਾਣੀ ਇੱਧਰ ਆਉਂਦਾ।
ਸਭ ਤੋਂ ਪਹਿਲਾਂ ਇਸ ਪਿੰਡ 'ਚ ਹੀ ਪਾਣੀ ਆਉਂਦਾ ਜੀ, ਮਕੌੜੇ 'ਚ, ਚੱਕ ਮਕੌੜਾ। ਤੇ ਫਿਰ ਇਹ ਜੇ ਧੁੱਸੀਆਂ ਨਹੀਂ ਟੁੱਟਦੀਆਂ ਤੇ ਅਸੀਂ ਇੱਥੋਂ ਪਿੰਡ ਦਾ ਬੱਚਾ ਵੀ ਨਹੀਂ ਕੋਈ ਬਚਣਾ ਜੀ। ਇਹ ਧੁੱਸੀਆਂ ਟੁੱਟ ਗਈਆਂ ਥਾਂ ਥਾਂ ਤੋਂ, ਘੱਟੋ ਘੱਟ 10-15 ਜਗ੍ਹਾ ਧੁੱਸੀਆਂ ਟੁੱਟੀਆਂ ਜੀ, ਫੇਰ ਸਾਡਾ ਬਚਾਅ ਹੋਇਆ ਜੀ, ਪਾਣੀ ਫੈਲ ਗਿਆ ਫਿਰ, ਨਹੀਂ ਤੇ ਇੱਥੋਂ ਕੋਈ ਬੱਚਾ ਵੀ ਨਹੀਂ ਲੱਭਣਾ ਪਿੰਡ 'ਚ ਜੀ, ਇੰਨਾ ਬੁਰਾ ਹਾਲ ਸੀਗਾ।
ਬਿਲਕੁਲ ਦਰਿਆ ਤੇ ਰਹਿੰਦੇ ਹੋ, ਦਿਲ ਨਹੀਂ ਕਰਦਾ ਤੁਹਾਡਾ ਕਿ ਹਰ ਵਾਰ ਮਾਰ ਪੈਂਦੀ ਹੈ, ਇੰਨਾ ਨੁਕਸਾਨ ਹੁੰਦਾ ਹੈ, ਯਾਰ ਇੱਥੋਂ ਸਭ ਵੇਚ ਵੱਟ ਕੇ ਕਿਤੇ ਹੋਰ ਸ਼ਹਿਰ ਵੱਲ ਸ਼ਿਫਟ ਹੋ ਜਾਈਏ?
ਨਹੀਂ ਭਾਜੀ, ਪਹਿਲੇ ਕਦੀ ਇੰਨੀ ਮਾਰ ਨਹੀਂ ਪਈ, 88 'ਚ ਵੀ ਇੰਨੀ ਮਾਰ ਨਹੀਂ ਸੀਗੀ ਪਈ ਜਿੰਨੀ ਇਸ ਵਾਰ ਪਈ ਹੈ ਜੀ। ਹੁਣ ਦਿਲ ਕਰਦਾ, ਹੁਣ ਮੈਂ ਵੀ ਮਕਾਨ ਬਣਾਣੇ ਸੀਗੇ ਦੋ ਨਵੇਂ ਇੱਥੇ, ਪਰ ਸੋਚੇ ਕਰਨੇ ਆ ਕਿ ਕੀ ਕਰੀਏ, ਸ਼ਹਿਰ ਲੈ ਲਈਏ ਇਹਦੇ ਨਾਲੋਂ ਮਕਾਨ, ਸ਼ਹਿਰ ਬਣਾਈਏ ਜਾ ਕੇ।
ਪਿੰਡ ਪੈਸਾ ਲਾਉਣ ਦਾ ਕੀ ਫਾਇਦਾ ਜੀ? ਜੇ ਪੈਸਾ ਲਾਈਏ, ਉਹ ਜੇ ਇੰਨਾ ਪੈਸਾ ਲਾ ਕੇ ਫਿਰ ਮਕਾਨ ਡਿੱਗਣੇ ਹੀ ਆ, ਤੇ ਉਹਦੇ ਨਾਲੋਂ ਬਿਹਤਰ ਆ ਸ਼ਹਿਰ ਚਲੇ ਜਾਈਏ। ਪਰ ਅਸੀਂ ਤੇ ਥੋੜੇ ਬਹੁਤੇ ਠੀਕ ਠਾਕ ਆ, ਚੱਲ ਜਾਂਗੇ ਸ਼ਹਿਰ, ਪਰ ਇਹ ਜਿਹੜੇ ਪਿੰਡ 'ਚ ਗਰੀਬ ਪਰਿਵਾਰ ਰਹਿੰਦੇ, ਇਹ ਕਿੱਥੇ ਜਾਣਗੇ ਜੀ? ਸਰਕਾਰ ਨੂੰ ਕੁਝ ਸੋਚਣਾ ਚਾਹੀਦਾ ਪਾਣੀ ਬਾਰੇ, ਕੁਛ ਨਾ ਕੁਛ ਕਰਨਾ ਚਾਹੀਦਾ ਜੀ। ਦਰਿਆਵਾਂ ਨੂੰ ਚਾਹੇ ਡੂੰਘਾ ਕਰਨਾ ਚਾਹੀਦਾ ਕਿ ਜਿਹੜਾ ਪਾਣੀ ਦਾ ਬਹਾਵ ਸਿੱਧਾ ਹੀ ਚਲਾ ਜਾਏ, ਇਹ ਜ਼ਿਆਦਾ ਆਂਦਾ ਵੀ ਹੈ ਤੇ।
ਤਾਂ ਹੁਣ ਇੱਧਰ ਹੀ ਸ਼ਿਫਟ ਕੀਤਾ ਹੈ, ਇੱਧਰ ਹੀ ਰਹਿ ਰਹੇ ਹੋ?
ਹਾਂਜੀ, ਹਾਂਜੀ, ਇੱਧਰ।
ਇੱਕ ਹੀ ਰੂਮ ਦੇ?
ਇੱਕ ਹੀ ਰੂਮ, ਇਹ ਵੀ ਬਾਰਿਸ਼ ਆ ਗਈ ਤੇ ਸਾਰਾ ਚੋਣ ਲੱਗ ਪੈਂਦਾ।
ਇਹ ਵੀ ਟੀਨ ਵਾਲਾ ਹੈ ਹਨਾ, ਮੈਨੂੰ ਲੱਗਦਾ।
ਸਾਰਾ ਚੋਂਦਾ ਹੈ, ਸਾਰੇ ਵਗੈਰਾ LED ਲਗਾਈ ਦੀ ਹੈ, ਸਾਰੇ ਖਰਾਬ ਹੋ ਗਏ ਆ, ਸੜੀ ਗਿਆ ਸਾਰਾ ਸਮਾਨ।
ਤਾਂ ਬਿਲਕੁਲ ਬਾਈ ਇਹ ਤਸਵੀਰਾਂ ਨੇ, ਬਿਲਕੁਲ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਅਸੀਂ ਦਿਖਾ ਰਹੇ ਹਾਂ, ਕੋਈ ਉਹ ਨਹੀਂ ਹੈ, ਕਿਉਂਕਿ ਇੱਧਰ ਬਿਲਕੁਲ ਦਰਿਆ ਨਾਲ ਲੱਗਦਾ ਹੈ ਤਾਂ ਇਹ ਮਾਰ ਕਰਦਾ ਹੈ। ਇਹ ਪਹਿਲਾ ਪਿੰਡ ਹੀ ਹੈ ਜਿੱਥੇ ਸਭ ਤੋਂ ਪਹਿਲਾਂ ਪਾਣੀ ਆਉਂਦਾ ਹੈ। ਸੋ ਇਹ ਹਾਲਾਤ ਨੇ ਬਾਈ ਪਿੰਡ ਦੇ, ਬਹੁਤ ਮਾੜੇ ਹਾਲਾਤ ਨੇ, ਖਾਸ ਤੌਰ ਤੇ ਇਸ ਪਰਿਵਾਰ ਦੇ। ਔਰ ਬਾਈ ਮੋਨੂ ਮੇਰੇ ਨਾਲ ਨੇ, ਮਕੌੜੇ ਪਿੰਡ ਤੋਂ, ਇਹ ਸਾਬਕਾ ਸਰਪੰਚ ਨੇ। ਜੇਕਰ ਤੁਹਾਡੇ ਚੋਂ ਕੋਈ ਮਦਦ ਕਰਨੀ ਚਾਹੁੰਦਾ ਹੈ ਤਾਂ ਬਾਈ ਹੁਣਾਂ ਦੇ ਨਾਲ ਇੱਥੇ ਆਣ ਕੇ ਸੰਪਰਕ ਕਰ ਸਕਦਾ ਹੈ, ਕਿਉਂਕਿ ਅੱਜ ਕੱਲ ਫਰਾਡ ਵੀ ਬਹੁਤ ਹੋ ਰਿਹਾ ਸੀ, ਮੰਨਦੇ ਹਾਂ, ਪਰ ਤੁਸੀਂ ਖੁਦ ਗਰਾਊਂਡ ਜ਼ੀਰੋ ਤੇ ਆਣ ਕੇ ਰਿਪੋਰਟ ਦੇਖ ਸਕਦੇ ਹੋ। ਜਿਹੜੇ ਮੇਰੇ ਵੀਰ ਮਦਦ ਕਰਨੀ ਚਾਹੁੰਦੇ, ਸਹਾਇਤਾ ਕਰਨੀ ਚਾਹੁੰਦੇ ਆ, ਕਿਉਂਕਿ ਇਹ ਪੰਜਾਬ ਹੈ, ਪੰਜਾਬੀ ਇੱਕ ਦੂਜੇ ਦੀ ਬਾਂਹ ਫੜਦੇ ਆ। ਸੋ ਇਹ ਹਮੇਸ਼ਾ ਹੁੰਦਾ ਆਇਆ ਇਸੇ ਤਰੀਕੇ ਦੇ ਨਾਲ। ਬਹੁਤ ਵੀਰ ਭੈਣ ਭਰਾ ਸਾਡੇ ਐਸੇ ਨੇ ਜਿਹੜੇ ਮਦਦ ਕਰਦੇ ਨੇ। ਸੋ ਜੇ ਕੋਈ ਇਸ ਪਰਿਵਾਰ ਦੀ ਵੀ ਸਹਾਇਤਾ ਕਰਨੀ ਚਾਹਵੇ ਤਾਂ ਉਹ ਇਸ ਬਾਈ ਦੇ ਨਾਲ ਸੰਪਰਕ ਕਰ ਸਕਦਾ ਹੈ। ਸੋ ਬਾਕੀ ਤੁਹਾਨੂੰ ਇਹ ਘਰ ਦੇ ਹਾਲਾਤ ਦਿਖਾਈ ਦਿੱਤੇ ਨੇ। ਸੋ ਜੋ ਇਸ ਜਗ੍ਹਾ ਤੇ ਬਣਿਆ ਹੋਇਆ, ਇਹ ਹੜ੍ਹ ਦੀ ਮਾਰ ਹੈ। ਸੋ ਪਹਿਲੀ ਗੱਲ ਤਾਂ ਕਿਸੇ ਨੂੰ ਇਹ ਪਵੇ ਨਾ, ਰੱਬ ਨਾ ਕਰੇ, ਪਰ ਇਸ ਤਰੀਕੇ ਦੇ ਹਾਲਾਤ ਦੇਖ ਕੇ ਸੱਚੀ ਅੱਖਾਂ ਜਿਹੜੀਆਂ ਨੇ ਉਹ ਭਰ ਜਾਂਦੀਆਂ ਨੇ ਕਿ ਲੋਕ ਹੁਣ ਕਿਵੇਂ ਰਹਿਣਗੇ ਔਰ ਕਿਵੇਂ ਅੱਗੇ ਤੋਂ ਉੱਠਣਗੇ। ਕੈਮਰਾਮੈਨ ਵਰਿੰਦਰ ਦੇ ਨਾਲ ਜਸਪਾਲ ਸਿੰਘ ਸੰਧੂ, ਹਲਕਾ ਦੀਨਾਨਗਰ, ਸਹਿਯੋਗੀ ਹਰਿੰਦਰ ਗੁਰਾਇਆ ਦੇ ਨਾਲ।